ਪੁਲਿਸ ਦੀ ਟੀਮ ਸੀਆਈਏ ਮਲੋਟ ਵੱਲੋਂ ਦੋ ਅਕਿਊਜ਼ ਨੂੰ ਅਰੈਸਟ ਕਰਕੇ ਦੋ ਵੈਪਨਸ ਦੀ ਰਿਕਵਰੀ ਕੀਤੀ ਗਈ ਹੈ ਆਪਰੇਸ਼ਨਲੀ ਇਸ ਮੈਟਰ ਤੇ ਟੀਮ ਸੀਆਈਏ ਨੇ ਵੈਰੀਫਾਇਬਲ ਤੇ ਸਪੈਸੀਫਿਕ ਇਨਪੁਟ ਤੇ ਬੇਸ ਤੇ ਐਕਸ਼ਨ ਕੀਤਾ ਸੀ ਇਹ ਬ੍ਰੀਫ ਚੇਸ ਦੇ ਬਾਅਦ ਦੋਨੋਂ ਨੂੰ ਐਪਰੀਹੈਂਡ ਕੀਤਾ ਗਿਆ ਤੋਂ ਇਸ ਚ ਇੱਕ ਗੱਡੀ ਦੀ ਰਿਕਵਰੀ ਹੋਈ ਹੈ ਦੋ ਵੈਪਨਸ ਦੀ ਰਿਕਵਰੀ ਹੋਈ ਹੈ ਤੇ ਇਸ ਦੇ ਨਾਲ-ਨਾਲ ਜੋ ਹੈਗੀ ਹੈ ਇਸ ਚ ਟੋਟਲ ਜੋ ਪੁਰਾਣੇ ਪਰਚੇ ਹੈਗੇ ਇਸ ਚ ਚਾਰ ਪਰਚੇ ਨੇ ਅਤੇ ਪਹਿਲਾਂ ਰਜਿਸਟਰ ਪਾਏ ਗਏ ਹੈਗੇ। ਤੋਂ ਇੱਕ ਅਕਿਊਜ਼ ਦਾ ਨਾਮ ਹੈਗਾ ਰਾਜਨਵੀਰ ਤੇ ਦੂਸਰੇ ਦਾ ਨਾਮ ਹੈ ਸੁਪੀਰ। ਤੋਂ ਇਨਾਦੀ ਪੁਸ਼ਕਿਸ਼ ਤੇ ਜੋ ਗੱਲ ਸਾਹਮਣੇ ਆਈ ਹੈਗੀ ਦੇ ਆਰ ਪਾਰਟ ਆਫ ਸਰਟਨ ਐਂਟੀ ਸੋਸ਼ਲ 엘ਿਮੈਂਟਸ ਔਰ ਜੋ ਕ੍ਰਿਮੀਨਲ ਗਰੂਪਸ ਹੈਗੇ ਉਹਨਾਂ ਤੇ ਐਸੋਸੀਏਸ਼ਨ ਹੈਗੀ ਏ। ਤੋਂ ਇਸ ਦੀ ਲਿੰਕੇਜਸ ਤੇ ਫਰਦਰ ਜੋ ਇੱਕ ਗੱਲ ਸਾਹਮਣੇ ਆਈ ਕਿ ਮਲੋਠ ਦੇ ਕੁਝ ਏਰੀਆ ਚ ਇਹਨਾਂ ਨੇ ਸਿਲੈਕਟਿਵ ਟਾਰਗੇਟਿੰਗ ਕੀਤੀ ਸੀਗੀ। ਬੇਸਡ ਔਨ देयर ਰਾਈਵਲਰੀ ਔਰ ਜੋਇਨ ਅਦਰ ਇੱਕ ਕਾਪ ਉਸ ਚਰਨਜੀਤ ਬਾਜੀ ਸੀਗੀ ਤੋ ਉਸਦੀ ਤਫਤੀਸ਼ ਤੇ ਅੱਗੇ ਮੁਕੰਮਲ ਕਾਰਵਾਈ ਕਰਦੇ ਹੋਏ ਇੱਕ ਹੋਰ ਵੀ ਪਰਚਾ ਰਜਿਸਟਰ ਕੀਤਾ ਗਿਆ ਹੈਗਾ ਉਹ ਮਲੋਟ ਦਾ ਪਰਚਾ ਇੱਕ ਰਜਿਸਟਰ ਹੋਇਆ ਹੈਗਾ ਤੋ ਉਸਦੀ ਤਫਤੀਸ਼ ਤੇ ਫਰਦਰ ਡਿਵੈਲਪ ਕੀਤੀ ਜਾ ਰਹੀ ਹੈ ਲੀਡਸ ਤੋ ਇਸ ਐਕਸ਼ਨ ਤੇ ਪੁਲਿਸ ਨੇ ਜੋ ਸਿਲੈਕਟਿਵ ਟਾਰਗੇਟਿੰਗ ਜੋ ਹੈ ਉਸ ਨੂੰ ਐਵਰਟ ਕਰ ਲਿਆ ਹੈਗਾ ਤੋ ਇਟ ਮੇ ਬੀ ਦਿ ਕੇਸ ਕਿ ਇਸ ਚ ਜੋ ਸਿਲੈਕਟਿਵ ਟਾਰਗੇਟਿੰਗ ਕਰਨੀ ਸੀ ਕੋਈ ਮਰਡਰ ਹੋ ਸਕਦਾ ਸੀ ਕੋਈ ਵੀ ਇੱਕ ਕਰਾਇਮ ਸੈਂਸੇਸ਼ਨਲ ਉਹਨੂੰ ਪੀਤਾ ਜਾ ਸਕਦਾ ਸੀ ਉਸ ਨੂੰ ਬਚਾਓ ਇਸ ਆਪਰੇਸ਼ਨ ਤੇ ਹੋਇਆ ਹੈਗਾ। ਤੋਂ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਕੋਈ ਵੀ ਸਸਪੈਕਟ ਜਾਂ ਸਸਪੀਸ਼ੀਅਸ ਐਕਟੀਵਿਟੀ ਏਰੀਆ 'ਚ ਹੁੰਦੀ ਹੈਗੀ ਉਸ ਦੇ ਬਾਰੇ ਮਤਲਬ ਪੂਰਾ ਫੂਲ ਪ੍ਰੂਫ ਤਰੀਕੇ ਤੇ ਉਸ ਨੂੰ ਵੈਰੀਫਾਈ ਕਰਕੇ ਪੁਲਿਸ ਨੂੰ ਦੱਸਿਆ ਜਾਏ ਤਾਂ ਕਿ ਪੁਲਿਸ ਉਸ ਤੇ ਤੁਰੰਤ ਕਾਰਵਾਈ ਕਰ ਸਕੇ। ਤੋਂ ਇਸ ਤੇ ਲੋਕਾਂ ਦਾ ਅਹਿਮ ਰੋਲ ਹੈ ਕੋਈ ਵੀ ਇੱਕ ਸ਼ੱਕੀ ਗੱਲ ਸਾਹਮਣੇ ਆਂਦੀ ਹੈ ਤੋਂ ਉਸ ਚੀਜ਼ ਦੇ ਨੋਟਿਸ ਲੈ ਕੇ ਇੱਕ ਡਿਸਕ੍ਰੀਟ ਤੇ ਅਨੋਨਿਮਸ ਤਰੀਕੇ ਤੇ ਪੁਲਿਸ ਨੂੰ ਦੱਸਿਆ ਜਾ ਸਕਦਾ ਹੈ ਉਸ ਦੀ ਆਈਡੈਂਟੀਟੀ ਜਾਂ ਉਸ ਦੀ ਡਿਟੇਲਸ ਜੋ ਹੈਗੇਸੀ ਕੋਈ ਰਿਵੀਲ ਨਹੀਂ ਕਰਦੇ ਤਾਂ ਐਂਟੀ ਕ੍ਰਿਮਨਲ ਫਰੰਟ ਤੇ ਐਂਟੀ ਗੈਂਗਸਟਰ ਫਰੰਟ ਤੇ ਐਂਟੀ ਸੋਸ਼ਲ ਫਰੰਟ ਤੇ ਜੋ ਕੋਈ ਇਸ ਤਰ੍ਹਾਂ ਦੇ ਕੋਈ 엘ਿਮੈਂਟਸ ਜੋ ਖਰਾਬ ਏਰੀਆ ਦੇ ਪੀਸ ਔਰ ਹਰਮਨੀ ਨੂੰ ਖਰਾਬ ਕਰ ਰਿਹਾ ਇਸ ਮਾਹੌਲ ਤੇ ਜਾਂ ਕੋਸ਼ਿਸ਼ ਕਰ ਰਿਹਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜੋ ਹੈ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਕੀਤੀ ਜਾਏਗੀ। ਤੋਂ ਆਈ ਕਮੈਂਡ ਮਾਈ ਟੀਮ ਕਿ ਉਹਨਾਂ ਨੇ ਇੱਕ ਸ਼ਾਰਟ ਇੰਟਰਵਲ ਤੇ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ तो इस ऑपरेशनली चंगा काम किया है तो फरदर जो भी तफ्तीश तो गल सामने आएगी लिंकेज उस भी आगे कार्रवाई होगी एक जो तफ्तीश इनिशियल गल आई है कि यूपी तो एक वैपन इन्ह प्रोक्योर किया है तो वो एग्जैक्टली किस तरीके से लेके आए वो तफ्तीश तो असं तो लेके आवेंगे ये इस दो वैपनते जो है एक कंट्री मेड जो तीन सौ बारह बोर जो देसी कट्टा है एक बत्तीस बोर पिस्टल है ਤੇ ਚਾਰ ਇਸਤੇ ਕਾਟਰੀ ਦੀ ਰਿਕਵਰੀ ਹੋਈ ਹੈਗੀ ਪਹਿਲਾਂ ਉਹ ਜਿਹੜਾ ਔਰਜਨਲ ਇਹ ਇਨਾਂ ਤੇ ਦੋ ਦੋ ਪਰਚੇ ਹੈਗੇ ਇੱਕ 307 ਇੱਕ ਦੋ 307 ਦੇ ਪਰਚੇ ਇੱਕ ਦੂਸਰੇ ਚ ਐਨਡੀਪੀਐਸ ਦੇ ਵੀ ਪਰਚੇ ਹੈਗੇ ਇਹ ਬੜੀ ਜਿਹੀ ਇਹ ኦਪਰੇਸ਼ਨਲ ਡਿਟੇਲ ਤੋਂ ਤੁਹਾਨੂੰ ਜਿਆਦਾ ਨਹੀਂ ਦੱਸ ਸਕਦੇ ਬਟ ਲੰਬੀ ਦੇ ਏਰੀਆ ਦੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਆਫਟਰ ਬਰੀਫ ਚੇਜ਼ ਹੀ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਸੀ